ਉਹ ਤਾਂ ਰਾਤ ਹੈ ਸਾਡੇ ਪਾਸਾਰ ਤੇ ਸਪੈਕਟਰਾਂ ਦੀ ਜੀਰਾਨਾ ਜਿਹੜੇ ਉੱਤੇ ਨਹੀਂ ਜਿਹੜੇ ਉੱਤੇ ਆਹ ਵੇਰੇਆ ਪੋਕਲਾ ਲੱਥਾ ਪਿਆ ਦੇਖੋ ਜਿਹੜਾ ਹੁੰਦਾ ਆਹ ਵੇਰੇਆ ਪੋਕਲਾ ਤੋਂ ਲੱਥਾ ਪਿਆ ਹੈ ਕਹਾਂ ਇਧਾਰੇ ਆਈ ਨਾਸਰ ਜੀ ਸਿੰਘ ਹੈ ਮੈਂ ਬਟੰਡੇ ਪੀਚ ਤੇ ਜੌਬ ਕਰਦਾ ਹਾਂ ਇੰਸਪੈਕਟਰ ਬਿਪਾਵਰ ਇੰਸਪੈਕਟਰ ਮੈਨੂੰਾ ਤੋਦੀ ਦਾ ਕੋਣ ਗਿਆ ਸ਼ਾਮ ਨੂੰ ਕਿੰਦਰ ਆਪਣੇ ਜਾਪੀ ਸੀ ਜਿਹੜਾ ਕਬੱਡੀ ਪਲੇਅਰ ਲੱड्डੂ ਦੀ ਮੌਤ ਹੋ ਗਈ। ਮਹ ਕਿਵੇਂ ਹੋ ਗਈ? ਸ਼ਾਮ ਦਾ ਟਾਈਮ ਸੀ। ਇਹਨਾਂ ਕਰਾਈ ਤੇ ਆਪ ਦਾ ਰਜਗਾਰ ਲੈ ਕੇ ਟਰੈਕਟਰ ਲੈ ਕੇ ਤੇ ਲੋਕਾਂ ਦੇ ਤੂੜੀ ਬਣਾਉਂਦੇ ਸੀਗੇ। ਸ਼ਾਮ ਨੂੰ ਕਿਸੇ ਦੇ ਘਰੇ ਹੋਰ ਤੂੜੀ ਬਣਾ ਕੇ ਆ ਰਹੇ ਸੀ। ਰਸਤੇ ਦੇ ਵਿੱਚ ਇੱਕ ਸਾਡੇ ਹਰੀਆਂ ਦਾ ਘਾਰਾ ਪਿੰਡ ਦੇ ਵਿੱਚ। ਉਹਨਾਂ ਨੇ ਕਿਹਾ ਤੇ ਸਾਡੇ ਵੀ 2 ਕਿਲੋ ਤੂੜੀ ਬਣਾ ਦਿਓ। ਇਹਨਾਂ ਦਾ ਇੱਕ ਚੱਲ ਬਣਾ ਦਿੰਦੇ। ਉਜਲੋ ਤੂੜੀ ਬਣਾਉਂਦੇ ਸੀਗੇ ਜਦੋਂ ਤੂੜੀ ਬਣਾਉਂਦੇ ਬਣਾਉਂਦੇ ਸੀ ਉਹ ਇੱਕ ਦੋ ਗੇੜੇ ਲੈਂਦੇ ਵਿੱਚ ਤਾਰ ਆ ਗਈ ਇਹ ਮੂਰੇ ਤੁਰ ਕੇ ਨਾ ਤਾਰ ਘਟਣ ਲੱਗਿਆ ਇਹਦੇ ਇਹਦੇ ਮਲਾਵਾ ਪੈ ਗਿਆ ਸਿੱਟੇ ਨਾਲ ਪੈਰ ਨੂੰ ਪੈ ਗਿਆ ਪੈਰ ਨੂੰ ਉਹ ਦਰ ਖੰਬੇ ਨੂੰ ਕੱਸ ਪੈ ਗਈ ਤੇ ਉਹ ਵਿੱਚ ਆ ਗਿਆ ਉਸ ਕਰਕੇ ਬਲੱਡ ਬਹੁਤ ਜ਼ਿਆਦਾ ਨਿਕਲਿਆ ਉਸ ਕਰਕੇ ਦੀ ਮੌਤ ਹੋ ਗਈ ਇਹ ਇੱਕ ਸਮਾਜ ਸੇਵੀ ਬੰਦਾ ਸੀ ਕਿਉਂਕਿ ਜਦੋਂ ਵੀ ਕਿਸੇ ਵੱਧ ਵੱਧ ਟੂਰਨਾਮੈਂਟ ਕਰਾਉਂਦੇ ਸੀ ਪਿੰਡ 'ਚ ਤੇ ਟੂਰਨਾਮੈਂਟ 'ਚ ਵੱਧ ਚੱਕ ਹਿੱਸਾ ਲੈਂਦਾ ਸੀ ਲੰਗਰ ਕਮੇਟੀ ਚ ਜਿੱਥੇ ਵੀ ਇਹਦੀ ਡਿਊਟੀ ਲਾਉਂਦੇ ਸੀ ਬੰਦ ਚੜ ਕੇ ਸਹਾਯੋਗਦਾਨ ਪਾਉਂਦਾ ਸੀ ਆਪਾਂ। ਹਮਮ। ਮੈਂ ਸੀ ਵੀ ਇਹ ਪਹਿਲਾਂ ਤਾਂ ਬਚਾਰਾ ਆਪਦੇ ਇਹ ਤਿੰਨ ਚਾਰ ਭੈਣਾਂ ਸੀ ਜਿਹੜੇ ਗਰੀਬ ਗਰੀਬ ਪਰਿਵਾਰ ਚੋਂ ਸੀਗੇ। ਇਹਨਾਂ ਨੇ ਪਹਿਲਾਂ ਨੱਕਰਾਏ ਦੇ ਟਰੈਕਟਰ ਚਲਾਉਣਾ ਹੁੰਦਾ ਸੀਗਾ। ਟਰੈਕਟਰ ਚਲਾ ਕੇ ਕਰਾਇਏ ਕਰੂਏ ਲਾ ਕੇ ਆਪ ਦਾ ਟਾਈਮ ਪਾਸ ਕਰਦਾ ਇਹ ਤਿੰਨ ਚਾਰ ਭੈਣਾਂ ਸੀ ਉਹ ਗਈਆਂ ਨੇ। ਹੁਣ ਇਹ ਵਿਚਾਰਾ ਸੌਖਾ ਹੋਇਆ ਸੀਗਾ। ਹੁਣ ਇਹਨੇ ਆਪ ਦਾ ਟਰੈਕਟਰ ਦੇ ਕਮਾਂਡ ਲਈ ਸੀਗੀ। ਤੇ ਹੁਣ ਇਹ ਹਾਸਵਾ ਪਰ ਗਿਆ। ਹਮਮ। ਕਿਹੜੀ ਸਾਡੀ ਨਾ ਟੀਮ ਦੀ ਉਹਦਾ ਨਾਮ ਸਾਨੂੰ ਲੋਕ ਸਾਈਆਂ ਦੇ ਕੇ ਜਾਂਦੇ ਹੁੰਦੇ ਸੀਗੇ ਮੈਂ ਕੁਲਦੀਪ ਅਮਰਜੀਤ ਪਹਿਨੇ ਪੰਜਾਬ ਪੁਲਿਸ ਤੇ ਇੱਕ ਬਲਵਿੰਦਰ ਪਾਲ ਸੀ ਸਾਡੇ ਅਸੀਂ ਪਹਿਨੇ ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ ਇਹ ਬਤੌਰ ਤੌਰ ਤੇ ਨਾ ਇਹ ਘੱਟ ਬੜੇ ਸੀਗੇ ਹੂੰ ਇਹਨਾਂ ਬਤੌਰ ਸਾਡੇ ਇੱਕ ਸਾਡੀ ਨਾ ਨੈਸ਼ਨਲ ਸਕੂਲ ਦੀ ਟੀਮ ਸੀ ਬਲਵਿੰਦਰ ਪੀਟੀਸੀ ਸਾਡੇ ਪਿੰਡ ਦੇ ਪਲੇਅਰ ਬਹੁਤ ਜ਼ਿਆਦੇ ਉਹਨਾਂ ਨੇ ਪੈਦਾ ਕੀਤੇ ਉਹਦੇ ਵਿੱਚ ਨਾ ਅਸੀਂ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਸਾਡੇ ਪਲੇਅਰ ਪਿੰਡ ਦੇ ਖੇਡ ਕੇ ਆਏ ਉਹਦਾ ਨੰਬਰ ਬਹੁਤ ਵੱਡਾ ਯੋਗਦਾਨ ਸੀ ਉਹਦੇ ਕਰਕੇ ਸਾਨੂੰ ਜੌਬ ਮਿਲੀ ਸਾਰੇ ਪਲੇਅਰਾਂ ਨੂੰ ਇਹਨਾਂ ਨਾਲ ਸਾਡਾ ਟੂਰਨਾਮੈਂਟ ਪਹਿਲਾਂ ਸੀ ਨਾ ਇਸ ਟਾਇਲ ਖੇਡਦੇ ਸਾਰੇ ਮੜ ਕਿਸੇ ਪਿੰਡ ਵਾਲੇ ਕਬੱਡੀ ਖੇਡਣ ਲੱਗੇ ਉਦੋਂ ਸਾਨੂੰ ਸਾਈਆਂ ਦੇ ਕੇ ਜਾਂਦੇ ਸੀਗੇ ਵੀ ਜਦੋਂ ਵੀ ਜੇ ਕੋਈ ਜੇ ਕਿਸੇ ਦਾ ਕੋਈ ਮੁਕਾਬਲਾ ਕਰਾਉਣਾ ਹੁੰਦਾ ਸੀ ਨਾ ਅੱਕੇ ਹੋਣ ਵਾਲੀ ਕਬੱਡੀ ਨਹੀਂ ਜਿਵੇਂ ਵੀ 8 8 8 8 ਮਿੰਟ ਦੇ ਤੇ 2 2 ਮਿੰਟ ਦੇ ਤੇ 15 5 15 20 5 20 ਉਦੋਂ ਮੈਚ ਐ ਹੁੰਦੇ ਸੀਗੇ ਅੜ ਕੇ ਜਿਵੇਂ ਇੰਡੀਆ ਤੇ ਪਾਕਿਸਤਾਨ ਦਾ ਹੁੰਦਾ ਉਦੋਂ ਲੋਕ ਸਾਨੂੰ ਨਾ ਸਆਂਿਆਂ ਦੇ ਕਿ ਜਾਂਦੇ ਹੁੰਦੇ ਸੀ ਜਿਹੜਾ ਲੱਡੂ ਸੀਗਾ ਇਹ ਮੇਰੇ ਨਾਲ ਜਾਫੀ ਸੀਗਾ ਬਹੁਤ ਹੋ ਗਿਆ ਇੱਕ ਕੰਨੀ ਤੇ ਗੁਰਦੀਪ ਹੁੰਦਾ ਸੀ ਇਸ ਸੈਕੰਡ ਮੇਰੇ ਨਾਲ ਲੱਡੂ ਹੁੰਦਾ ਸੀ ਲੱਡੂ ਇੱਕ ਖੇਤੀ ਕਰਨ ਦੇ ਤੌਰ ਤੇ ਜਦੋਂ ਇਹ ਪਿੰਡ ਚ ਕਰਾਏ ਕਰੇ ਖੇਤ ਹੁੰਦਾ ਸੀ ਜਾਂ ਕਰਾਏ ਲਾਉਂਦਾ ਸੀ ਜਾਂ ਖੇਤੀ ਦਾ ਕੰਮ ਕਰਦਾ ਸੀ ਇਹਨੂੰ ਧੱਕੇ ਨਾਲ ਅਸੀਂ ਲਿਆਉਂਦੇ ਸੀ ਖੇਤੋਂ ਜਾ ਕੇ ਬਹੁਤ ਵਾਰੀ ਲੈ ਕੇ ਆਏ ਐ ਐਡਾ ਵਧੀਆ ਸੁਭਾਦਾ ਸੀ ਹਣ ਅਸਮੁਖ ਸੀਆ ਇਹਨੇ ਕਦੇ ਨਾ ਨਹੀਂ ਕੀਤਾ ਸੀ ਪਰ ਨਹੀਂ ਕਿਉਂਕਿ ਪਾਣੀ ਦੀ ਵਾਰੀ ਕਿਉਂ ਨਾ ਪਾਣੀ ਦੀ ਵਾਰੀ ਇੱਕ ਜੱਟ ਦੀ ਅਹਿਮ ਹੁੰਦੀ ਹੈ ਤੇ ਪਾਣੀ ਲਾਉਂਦਾ ਵੀ ਅਸੀਂ ਬਹੁਤ ਤਰੀ ਮਚੇਲੇ ਛੜਾ ਕੇ ਲਏ ਆ ਤੇ ਉਦੋਂ ਜਾ ਕੇ ਫਿਰ ਇਹਨੇ ਦੇਸੂਯੋ ਦੇ ਵਾਲੇ ਮੱਟੂ ਨੂੰ ਬੰਦੂਆ ਨੇ ਬਹੁਤ ਜੱਫੇ ਲਾਈ ਹੂੰ ਜੀ ਨੂੰ ਅਸੀਂ ਵਨ ਸੈਟਰ ਦਾ ਮੈਚ ਕਰਾਇਆ ਹੂੰ ਪਰ ਇਹਨੇ ਟੀਮ ਦੇਸੂਯੋ ਦਾ ਹੂੰ ਇੱਕ ਮੜਕੇ ਸਾਡਾ ਆਧਨੀਆਂ ਮੈਚ ਪਿਆ ਉਤੇ ਵਿੱਚ ਇਹਨੇ ਥੰਬੇ ਵਾਲੀ ਗਰਮੀਤ ਨੂੰ ਜੱਫੇ ਲਾਈ ਉਦੇ ਕਰਕੇ ਕਈ ਵਾਰੀ ਤਾਂ ਅਸੀਂ ਨਾ ਲੱਡੂ ਕਰਕੇ ਜਿੱਤਦੇ ਰਹੇ ਗੁਰੂ ਸਾਹਿਬ ਦੀ ਟੀਮ ਹੈ ਨਾ ਜਿਹੜੀ ਉਹ ਲੱਡੂ ਕਰਕੇ ਜਿੱਤਦੀ ਹੈ ਜਾਂ ਕੁਲਦੀਪ ਬਹੁਤ ਵਧੀਆ ਜੱਫੀ ਸੀ ਪਿੰਦਰ ਸੀ ਮੈਂ ਸੀਗਾ ਅਮਰਜੀਤ ਸਾਡਾ ਰੀਡਰ ਸੀਗਾ ਬਹੁਤ ਵਧੀਆ ਨਾਮ ਵਾਲੀ ਟੀਮ ਸੀ ਜੰਦੀ ਆਰਜੀਤ ਬਾਜੇ ਖੰਨ ਨਾਲ ਵੀ ਰਵਾਇਤ ਸਕਦਾ ਬਹੁਤ ਛੜ ਫਾਈਨਲੀਆਂ ਕਿਉਂਕਿ ਗੱਲ ਪਤਾ ਕੀ ਹੈ ਜਿਹੜਾ ਹਰਜੀਤ ਦਾ weight ਜਿਆਦਾ ਸੀਗਾ ਹਰਜੀਤ ਦਾ 1 ਕਵਾਂਟਲ 20 ਕਿਲੋ ਸੀਗਾ ਇਹਦਾ weight ਉਹਦਾ weight ਘੱਟ ਸੀਗਾ weight ਘੱਟ ਕਰਕੇ ਨਾ ਤੇ ਪਰ ਛੜ ਫੜਿਆਰ ਕਾ ਕਰ ਦਿੰਦਾ ਸੀ ਕੰਮ ਨੂੰ ਇਹਨਾਂ ਸਾਡੀ ਜਿਹੜੀ ਜਿਹੜਾ ਸਾਡੀ ਮੰਗ ਹੈ ਇਹ ਸਪੋਰਟ ਸਕਲਪਾਂ ਤੇ ਖਿਡਾਰੀਆਂ ਨੂੰ ਇਹ ਗਰੀਬ ਪਰਿਵਾਰ ਦੀ ਅਸੀਂ ਸੋਚਣਾ ਹੈ ਮੈਡੀਕਲ ਦੀ ਜਨੇ ਗੱਲ ਕੀਤੀ ਹੈ ਹੋਰ ਪਲੇਰਾਂ ਨਾਲ ਅਸੀਂ ਗੱਲ ਕਰ ਰਹੇ ਹਾਂ ਕਲੱਬਾਂ ਨੇ ਵੀ ਮਦਦ ਕਰਨੀ ਚਾਹੀਦੀ ਹੈ ਸਾਡੇ ਪਿੰਡ ਦੀ ਸਰਪੰਚ ਨੇ ਵੀ ਕਰਨੀ ਹੈ ਇਹ ਸਪੈਸ਼ਲ ਮੋਹਦਵਾਰ ਬੰਦਿਆਂ ਨਾਲ ਵੀ ਕਰਨੇ ਚਾਹੀਦੀ ਹੈ ਲੀਡਰਾਂ ਨਾਲ ਵੀ ਕਰਨੀ ਚਾਹੀਦੀ ਹੈ ਤੇ ਸਰਕਾਰ ਨੂੰ ਵੀ ਕਰਨੀ ਚਾਹੀਦੀ ਹੈ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਕਿਉਂਕਿ ਉਹਦੀ ਬੇਟੀ ਵਿਆਹਣ ਵਾਲੀ ਹੈ ਤੇ ਘਰ ਦੇ ਪਰਿਵਾਰ ਮੈਂਬਰਾਂ ਦਾ ਜਿਹੜਾ ਹੋਰ ਬਜਾਰਾ ਬਹੁਤ ਮੁਸ਼ਕਲ ਚੱਲਦਾ ਹ ਹਮਮ ਅਨੇਕ ਸੁਭਾ ਦਾ ਬੰਦਾ ਸੀ ਸਮਾਜ ਸੇਵੀ ਸੀ ਇੱਕ ਵਾਰੀ ਪਤਾ ਕੀ ਮੈਨੂੰ ਕੁਲਦੀਪ ਮਿਲਸ ਹੈ ਕਿਉਂ ਸਰਦੀਆਂ ਦਾ ਟਾਈਮ ਸੀ ਸਰਦੀਆਂ ਉਹ ਮਗਦੇ ਮਹੀਨੇ ਦੇ ਵਿੱਚ ਕੋਈ ਪਾਣੀ ਦੀ ਵਤ ਨਹੀਂ ਮਿਲਦਾ ਗਾ ਪਾਣੀ ਲੋਨ ਡਾਉਨ ਤੋਂ ਡਰਦਾ ਗਾ ਇਹਨੇ ਨਹਿਰ ਦੇ ਵਿੱਚ ਗਾਈਆਂ ਡੇਕੀਆਂ ਗਾਈਆਂ ਦੀ ਇਹਨੇ ਵਿਚ ਵਰਕੇ ਨਹਿਰ ਦੇ ਵਿੱਚ ਵਰਕੇ ਜਾਨ ਬਚਾਈ ਐਦਾਂ ਦਾ ਸਮਾਂ ਸੀ ਜੀ ਹੁੰਦਾ ਸਾਨੂੰ ਨਾਂ ਪੂਰਾ ਹੋਣ ਵਾਲਾ ਘਟਾ ਪਿਆ ਕਬੱਡੀ ਨੂੰ ਕਬੱਡੀ ਨੂੰ ਵੀ ਸਾਡੇ ਪਿੰਡ ਨੂੰ ਹੀ ਪਿਆ ਗਿਆ ਵਿੱਚ ਸਾਡੇ ਪਿੰਡ ਦੇ ਵਿੱਚ ਨਾ ਜਰੂਰੀ ਪੱਕੀ ਗਈ ਜਦੋਂ ਮੈਂ ਤੇ ਕੁਲਦੀਪ ਅੱਜ ਗਏ ਅਸੀਂ ਘਰੇ ਗਏ ਉਹਨਾਂ ਦੇ ਮਾਤਮ ਸ਼ਾਇਆ ਪਿਆ ਸੀਗਾ ਕਿ ਕਿਸੇ ਨੇ ਰੋਟੀ ਨਹੀਂ ਖਾਧੀ ਕਿਉਂਕਿ ਇਹ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਇਹ ਜੋ ਦੁੱਖ ਸੁੱਖ ਮਨ ਲਾਹੇ ਹਰੇਕ ਬੰਦੇ